ਜ਼ਮੀਨ ਐਕਵਾਇਰ ਕਰਨ ਵਾਲੇ ਕੀਤਾ ਐਗਰੀਮੈਂਟ ਲਾਗੂ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ। ਹਾਏ ਹਾਏ ਹਾਏ। ਇਹ ਲੁਟੇਰਾ ਪ੍ਰਬੰਧ ਮੁਰਦਾਬਾਦ।
ਯੂਨੀਅਨ ਨੇ ਇਹਨੂੰ ਹੱਥ 'ਚ ਲਿਆ ਤਾਂ ਮੁੜ ਕੇ ਸੰਯੁਕਤ ਮੋਰਚੇ ਨਾਲ ਗੱਲ ਸਾਂਝੀ ਕੀਤੀ ਭੰਗੂ ਸਾਹਿਬ ਉਹਨਾਂ ਨੇ ਸਾਰਿਆਂ ਨੇ। ਉਦੋਂ ਵੀ ਅਸੀਂ ਪਿਛਲੇ ਦੋ ਸਾਲ ਤੋਂ ਇਸ ਗੱਲ ਲਈ ਮੰਗ ਕਰਦੇ ਆਏ, ਘੱਟੋ ਘੱਟ ਮੁੱਖ ਮੰਤਰੀ ਨਾਲ ਤਾਂ ਗੱਲ ਕਰਾ ਦੇ। ਸੁਣਿਆ ਵੀ ਜਦੋਂ ਚੰਨੀ ਮੁੱਖ ਮੰਤਰੀ ਸੀ, ਉਹਨੇ ਥੋੜਾ ਬਹੁਤਾ ਸਾਡੇ ਸੰਯੁਕਤ ਮੋਰਚੇ ਵਾਲੇ ਆਗੂਆਂ ਨਾਲ ਜਾਂ ਉਜਾੜਾ ਰੋਕੂ ਕਮੇਟੀ ਦੇ ਆਗੂਆਂ ਨਾਲ ਵਿਸ਼ਵਾਸ ਦਵਾਇਆ ਵੀ ਤੁਹਾਡਾ ਮਸਲਾ ਹੱਲ ਕਰ ਦਾਂਗੇ। ਜਾਂ ਉਹ ਲੰਘ ਗਈ ਗੱਲ, ਹੁਣ ਹੁਣ ਕੋਈ ਸੁਣਦਾ ਹੀ ਨਹੀਂ ਇਹ, ਨਾ ਇਹਨਾਂ ਨੇ ਸੁਣਨਾ। ਇਸ ਕਰਕੇ ਹੁਣ ਵੀ ਸਾਡਾ ਯਤਨ ਸੀਗਾ ਜਦੋਂ ਅਸੀਂ ਪਿਛਲੇ ਤਿੰਨ ਚਾਰ
ਵਰਤੀ ਪੰਜ ਸੌ ਤੇਤੀ ਏਕੜ ਕਿਸੇ ਜ਼ਮੀਨ ਕਿਸਾਨਾਂ ਨੂੰ ਵਾਪਸ ਦਵਾ ਕੇ ਰਹਾਂਗੇ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਡਾਕਟਰ ਦਰਸ਼ਨਪਾਲ ਹਾਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਹੁਣੇ ਚਾਰ ਦਿਨ ਪਹਿਲਾਂ ਰਾਸ਼ਟਰੀ ਪ੍ਰਧਾਨ ਬਣਿਆ, ਪੰਜਾਬ ਦਾ ਵੀ ਹਲੇ ਪ੍ਰਧਾਨ ਹੈ ਤੇ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਦਾ ਇੱਕ ਆਗੂ ਹੈ ਜਥੇਬੰਦੀ।
ਅੱਜ ਜਿਹੜੀ ਮੀਟਿੰਗ ਕਰੀ ਇੱਥੇ, ਉਹਦੀ ਜਾਣਕਾਰੀ ਦਿਓ।
ਅੱਜ ਦੀ ਜਿਹੜੀ ਮੀਟਿੰਗ ਹੋਈ ਹੈ, ਇਹਦੇ 'ਚ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਇਹ ਪੰਜ ਸੌ ਤੇਤੀ ਏਕੜ ਵਾਲਾ ਜਿਹੜਾ ਮੁੱਦਾ, ਜਿਹੜਾ ਲਗਾਤਾਰ ਇਸ ਕੰਪਨੀ ਨਾਲ ਤੇ ਸਰਕਾਰ ਦੇ ਨਾਲ ਲੜਿਆ ਹੋਇਆ, ਇਹ ਲੰਬਾ ਸੰਘਰਸ਼ ਚੱਲ ਰਿਹਾ। ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਹਿੱਸੇ ਦੇ ਤੌਰ ਤੇ ਇਹ ਉਜਾੜਾ ਰੋਕੂ ਸੰਘਰਸ਼ ਕਮੇਟੀ ਹੈ ਜਿਹੜੀ, ਇਹਦੇ ਸਪੋਰਟ ਦੇ ਵਿੱਚ ਆਉਂਦੇ ਆ। ਇੱਥੇ ਪਹਿਲਾਂ ਵੀ ਆਉਂਦੇ ਆ, ਅੱਜ ਵੀ ਆਏ ਆ, ਅੱਗੇ ਵੀ ਆਉਂਦੇ ਰਵਾਂਗੇ ਔਰ ਅਸੀਂ ਪੂਰੀ ਆਸ ਕਰਦੇ ਹਾਂ ਕਿ ਸਾਡਾ ਇਹ ਸਾਂਝਾ ਸੰਘਰਸ਼, ਜਿਵੇਂ ਦਿੱਲੀ ਦਾ ਸੰਘਰਸ਼ ਅਸੀਂ ਤਿੰਨ ਕਾਨੂੰਨਾਂ ਵਾਲਾ ਜਿੱਤਿਆ ਸੀ, ਉਵੇਂ ਹੀ ਇਹ ਲੰਬਾ ਸੰਘਰਸ਼ ਹੋ ਗਿਆ, ਸਾਂਝਾ ਹੋ ਗਿਆ, ਸ਼ਾਂਤਮਈ ਹੈ, ਬਿਲਕੁਲ ਉਸੇ ਨਕਸ਼ੇ ਕਦਮ ਤੇ ਚੱਲਦਾ ਹੋਇਆ ਇਹ ਪੰਜ ਸੌ ਤੇਤੀ ਏਕੜ ਜ਼ਮੀਨ ਵੀ ਅਸੀਂ ਕਿਸਾਨਾਂ ਨੂੰ ਦਵਾ ਕੇ ਰਵਾਂਗੇ, ਅਸੀਂ ਜਿੱਤਾਂਗੇ।
ਸਰ, ਇਹਨੂੰ ਦੋ ਸਾਲ ਹੋ ਗਏ ਬੈਠੇ ਨੂੰ, ਦੋ ਸਾਲ ਕਰੀਬ ਹੋ ਗਏ ਬੈਠੇ ਨੂੰ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ, ਇੰਨਾ ਟਾਈਮ ਹੋ ਗਿਆ?
ਨਹੀਂ ਬੈਠੇ, ਦੇਖੋ, ਜਿਸ ਕਿਸਮ ਦਾ ਸਰਕਾਰਾਂ ਤੇ ਅਧਿਕਾਰੀਆਂ ਦਾ ਉਹ ਹੈ ਕਿ ਕੀ ਰੁਖ ਹੈ, ਉਹ ਅੱਜ ਕਾਰਪੋਰੇਟ ਜਿਹੜਾ ਕਾਰਪੋਰੇਟ ਪੱਖੀ ਏਜੰਸੀਆਂ ਨੇ, ਸਰਕਾਰਾਂ ਨੇ, ਉਹ ਨਹੀਂ ਛੇਤੀ ਮੰਨਦੀਆਂ। ਮੈਂ ਤਾਂ ਹੀ ਕਹਿ ਰਿਹਾ ਕਿ ਲੰਬਾ ਸੰਘਰਸ਼, ਸ਼ਾਂਤਮਈ ਸੰਘਰਸ਼ ਤੇ ਸਾਂਝਾ ਸੰਘਰਸ਼, ਇਹੀ ਜਿੱਤ ਦੀ ਇੱਕ ਕਹਿ ਲਓ ਕੁੰਜੀ ਹੈ। ਉਹ ਕੁੰਜੀ ਨੂੰ ਲੈ ਕੇ ਅਸੀਂ ਚੱਲ ਰਹੇ ਹਾਂ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਸਾਡੀ ਏਕਤਾ, ਸਾਡਾ ਲੰਬਾ ਸੰਘਰਸ਼ ਸਾਡੇ ਸਾਥ, ਕਿਉਂਕਿ ਦਿਨੋਂ ਦਿਨ ਇਹ ਸੰਘਰਸ਼ ਹੈ ਜਿਹੜਾ, ਇਹਦੀ ਏਕਤਾ ਵੀ ਵੱਧਦੀ ਜਾਣੀ ਹੈ, ਇਹਦੀ ਤਾਪ ਸੇਕ ਵੀ ਵੱਧਦਾ ਜਾਣਾ ਤੇ ਇਹਦੀ ਸਰਕਾਰ ਦੇ ਵਾਸਤੇ ਨੀਂਦ ਹਰਾਮ ਕਰਨ ਦੀ ਜਿਹੜੀ ਰਣਨੀਤੀ ਹੈ, ਉਹ ਵੀ ਅੱਗੇ ਵਧੂਗੀ ਤੇ ਇਹਦੇ ਨਾਲ ਕਿਸਾਨਾਂ ਦੀ ਜਿੱਤ ਹੋਊਗੀ। ਧੰਨਵਾਦ।
ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਲਸ਼ਕਰ ਸਿੰਘ ਜੀ, ਸੰਯੋਜਕ।